ਤੇ ਪਿਛਲੇ ਕਾਫੀ ਸਮੇਂ ਤੋਂ ਸਾਨੂੰ ਸ਼ਿਕਾਇਤਾਂ ਵੀ ਮਿਲ ਰਹੀਆਂ ਸੀ, ਲੋਕਾਂ ਦੀਆਂ ਗੱਲਾਂ ਸੋਸ਼ਲ ਮੀਡੀਆ ਦੇ ਉੱਤੇ ਦੇਖਣ ਨੂੰ ਮਿਲ ਰਹੀਆਂ ਸੀ ਕਿ ਸਮਰਾਲਾ ਰੋਡ ਦੇ ਉੱਤੇ ਜਿਹੜਾ ਇਹ ਪੁਲ ਹੈ, ਇਹਦੀ ਹਾਲਤ ਬਹੁਤ, ਇਹਦੇ ਵਿੱਚ ਨਿਘਾਰ ਆਇਆ ਹੋਇਆ ਹੈ।
ਪੁਲ ਦਾ ਇੰਨਾ ਬੁਰਾ ਹਾਲ ਹੈ, ਇੰਨੇ ਟੋਏ ਨੇ, ਜਿਹੜੇ ਇਹਨਾਂ ਦੇ ਆਪਣੇ ਚੈਨਲ ਵੀ ਹੈ ਉਹ ਵੀ ਬਹੁਤ ਧਮਕ ਦਿੰਦੇ ਆ। ਈਵਨ ਕਿ ਗੱਡੀਆਂ ਦੇ ਤਾਂ ਛੱਡੋ ਤੁਸੀਂ, ਜੇ ਇੱਕ ਸਕੂਟਰ ਵੀ ਲੰਘਦਾ ਤਾਂ ਉਹਦੇ ਨਾਲ ਵੀ ਹਿਲਦਾ।
ਮਿੱਟੀ ਜੰਮ ਚੁੱਕੀ ਹੈ, ਬੂਟੇ ਉੱਗੇ ਪਏ ਨੇ, ਟੋਏ ਦੇਖੋ ਤੁਸੀਂ ਪੱਤਰਕਾਰ ਸਾਹਿਬਾਨ, ਟੋਏ ਦੇਖੋ, ਧਮਕ ਪੈ ਰਹੀ ਹੈ ਇੱਥੇ। ਦੇਖੋ ਕਿੱਡੀ ਵੱਡੀ ਪੱਧਰ ਤੇ ਟ੍ਰੈਫਿਕ ਆ ਰਿਹਾ ਹੈ। ਕੱਲ੍ਹ ਨੂੰ ਕੋਈ ਹਾਦਸਾ ਵਾਪਰਦਾ ਤਾਂ ਇਸ ਦਾ ਕੌਣ ਜ਼ਿੰਮੇਵਾਰ ਹੋਊਗਾ?
ਇਹਦਾ ਇੰਨਾ ਬੁਰਾ ਹਾਲ ਹੈ ਜੀ, ਨਾ ਰਾਤ ਨੂੰ ਲਾਈਟਾਂ ਚੱਲਦੀਆਂ ਨੇ ਜੀ, ਬਹੁਤ ਪਰੇਸ਼ਾਨ ਆ ਜੀ। ਤੇ ਸੜਕਾਂ ਦਾ ਬਹੁਤ ਇੰਨਾ ਜ਼ਿਆਦਾ ਬੁਰਾ ਹਾਲ ਹੈ, ਬਹੁਤ ਜ਼ਿਆਦਾ।
ਖੱਡਿਆਂ ਤੋਂ ਇਲਾਵਾ ਜੇ ਅਸੀਂ ਦੇਖਿਆ ਜਾਵੇ, ਇੱਥੇ ਕੂੜੇ ਦੇ ਢੇਰ ਵੀ ਬਹੁਤ ਨੇ। ਕਾਫੀ ਜਗ੍ਹਾ ਤੇ ਬਹੁਤ ਕੂੜੇ ਢੇਰ ਬਣੇ ਪਏ ਨੇ ਤੇ ਲਾਈਟਾਂ ਵੀ ਇੱਕ ਦੋ ਹੀ ਜਗਦੀਆਂ ਨੇ, ਬਾਕੀ ਸਾਰੀਆਂ ਲਾਈਟਾਂ ਉਹ ਚੱਲ ਨਹੀਂ ਰਹੀਆਂ। ਰਾਤ ਨੂੰ ਹਨੇਰਾ ਹੋਣ ਦੇ ਕਾਰਨ ਇੱਥੇ ਕੁਝ ਵੀ ਹਾ- ਹਾਦਸਾ ਵਾਪਰ ਸਕਦਾ।
ਮੈਂ Harpreet Singh Prince, president Voice of Khanna Citizen. ਸਾਡੀ ਸਮਾਜ ਸੇਵੀ ਸੰਸਥਾ ਹੈ ਜੋ ਸਮੇਂ-ਸਮੇਂ ਉੱਤੇ ਸ਼ਹਿਰ ਨਾਲ ਸੰਬੰਧਿਤ ਵੱਖ-ਵੱਖ ਮੁੱਦਿਆਂ ਨੂੰ ਉਭਾਰ ਕੇ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਕੇ ਉਹਨਾਂ ਦੇ ਲੋੜੀਂਦੇ ਹੱਲ ਵਾਸਤੇ ਪਿਛਲੇ ਕਾਫੀ ਸਮੇਂ ਤੋਂ ਜਦੋਜਹਿਦ ਕਰ ਰਹੀ ਹੈ। ਅੱਜ ਮੈਂ ਆਪਣੇ ਸੰਸਥਾ ਦੇ ਸਤਿਕਾਰਯੋਗ ਮੈਂਬਰਾਂ ਦੇ ਨਾਲ KHANNA ਸ਼ਹਿਰ ਦੇ ਵਿੱਚੋਂ ਲੰਘ ਰਹੇ ਸਮਰਾਲਾ ਰੋਡ ਉੱਤੇ ਜੋ ਫਲਾਈਓਵਰ ਬਣਿਆ ਹੋਇਆ ਹੈ, ਜੋ ਰੇਲਵੇ ਲਾਈਨਾਂ ਦੇ ਉੱਪਰ ਦੀ ਲੰਘਦਾ ਹੈ ਤੇ ਸਮਰਾਲਾ ਰੋਡ ਨੂੰ ਜੋੜਦਾ ਹੈ, ਇਹ ਰੋਡ ਹੈ ਜਿਹੜੀ ਆਪ ਸਭ ਭਲੀ ਭਾਂਤ ਜਾਣੂ ਕਿ ਸਮਰਾਲਾ ਸ਼ਹਿਰ, ਮਾਛੀਵਾੜਾ ਸਾਹਿਬ, ਚਮਕੌਰ ਸਾਹਿਬ, ਖਮਾਣੋ ਤੋਂ ਹੁੰਦਾ ਹੋਇਆ ਨਵਾਂ ਸ਼ਹਿਰ, ਬੰਗਾ, ਹੁਸ਼ਿਆਰਪੁਰ, ਪਠਾਨਕੋਟ, ਜੰਮੂ ਤੇ ਈਵਨ ਕਿ ਮਾਤਾ ਸ਼੍ਰੀ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ ਲਈ ਜੋ ਯਾਤਰੂ ਜਾਂਦੇ ਨੇ ਬੱਸਾਂ ਰਾਹੀਂ, ਬਹੁਤ ਸਾਰੇ ਯਾਤਰੂ ਬੱਸਾਂ ਰਾਹੀਂ, ਵਾਹਨ ਚਾਲਕ ਆਪਣੇ ਇਸ ਰਸਤੇ ਦੇ ਰਾਹੀਂ ਜਾਂਦੇ ਨੇ। ਤੇ ਪਿਛਲੇ ਕਾਫੀ ਸਮੇਂ ਤੋਂ ਸਾਨੂੰ ਸ਼ਿਕਾਇਤਾਂ ਵੀ ਮਿਲ ਰਹੀਆਂ ਸੀ, ਲੋਕਾਂ ਦੀਆਂ ਗੱਲਾਂ ਸੋਸ਼ਲ ਮੀਡੀਆ ਦੇ ਉੱਤੇ ਦੇਖਣ ਨੂੰ ਮਿਲ ਰਹੀਆਂ ਸੀ ਕਿ ਸਮਰਾਲਾ ਰੋਡ ਦੇ ਉੱਤੇ ਜਿਹੜਾ ਇਹ ਪੁਲ ਹੈ, ਇਹਦੀ ਹਾਲਤ ਬਹੁਤ, ਇਹਦੇ ਵਿੱਚ ਨਿਘਾਰ ਆਇਆ ਹੋਇਆ ਹੈ। ਤੇ ਅੱਜ ਅਸੀਂ ਸਮੂਹ ਮੈਂਬਰਾਂ ਨੇ ਜਦੋਂ ਮੀਟਿੰਗ ਉਪਰੰਤ ਇੱਥੇ ਦੌਰਾ ਕੀਤਾ ਤਾਂ ਅਸੀਂ ਹੱਕੇ ਬੱਕੇ ਰਹਿ ਗਏ। ਪੁਲ ਦੇ ਉੱਤੇ ਵੱਡੀ ਪੱਧਰ ਦੇ ਉੱਤੇ ਟੋਏ ਪਏ ਹੋਏ ਨੇ। ਪੁਲ ਦੇ ਉੱਤੇ ਤੁਸੀਂ ਆ ਦੇਖ ਰਹੇ ਹੋ ਟਾਟਾ ਚਾਰ ਸੌ ਸੱਤ ਬੱਸਾਂ ਲੰਘ ਰਹੀਆਂ, ਟੈਂਪੂ ਲੰਘ ਰਹੇ ਨੇ, ਟਰਾਲੀਆਂ ਲੰਘੀਆਂ ਹੁਣ ਤੇ ਟਿੱਪਰ ਲੰਘੇ ਨੇ। ਧਮਕ ਪੈਂਦੀ ਹੈ, ਇੱਕ ਡਰ ਜਿਹਾ ਲੱਗਦਾ ਹੈ, ਘਬਰਾਹਟ ਹੁੰਦੀ ਹੈ ਇੱਥੇ ਖੜ੍ਹੇ। ਤੇ ਸਾਡੇ ਮੈਂਬਰਾਂ ਨੂੰ, ਜਿਹੜੇ ਹੋਰ ਲੋਕ ਖੜ੍ਹੇ ਸੀ, ਉਹਨਾਂ ਨੂੰ ਵੀ ਇਹੀ ਚੀਜ਼ ਦਾ ਅਹਿਸਾਸ ਹੋਇਆ ਕਿ ਇਸ ਪੁਲ ਦੀ ਮੁਰੰਮਤ ਵੱਲ ਸੰਬੰਧਿਤ ਪ੍ਰਸ਼ਾਸਨ ਨੂੰ, ਸੰਬੰਧਿਤ ਪੀ ਡਬਲਿਊ ਡੀ ਮਹਿਕਮਾ ਜਾਂ ਜਿਹੜਾ ਵੀ ਮਹਿਕਮਾ ਉਹਦੇ ਮੰਤਰੀ ਸਾਹਿਬਾਨ ਨੂੰ ਇਸ ਦਾ ਤਿੱਖਾ ਨੋਟਿਸ ਲੈਣਾ ਚਾਹੀਦਾ ਤੇ ਇਸ ਪੁਲ ਦੀ ਬਿਨਾਂ ਕਿਸੇ ਦੇਰੀ ਦੇ ਤੁਰੰਤ ਵਧੀਆ ਉੱਚ ਕੁਆਲਿਟੀ ਦੇ ਠੇਕੇਦਾਰ ਤੋਂ ਉੱਚ ਕੁਆਲਿਟੀ ਦੇ ਆਪਣੇ ਨਿਰਮਾਣ ਕਰਵਾਇਆ ਜਾਵੇ। ਇਹਦੀ ਜਿਹੜੀ ਹੈਗੀ ਹੈ ਮੁਰੰਮਤ ਕਰਾਈ ਜਾਵੇ। ਤੇ ਇੱਥੇ ਆ ਕੇ ਅਸੀਂ ਹੱਕੇ ਬੱਕੇ ਰਹਿ ਗਏ। ਪੁਲ ਦੇ ਉੱਤੇ ਸਫਾਈ ਦਾ ਬਿਲਕੁਲ ਪ੍ਰਬੰਧ ਨਹੀਂ। ਤੁਸੀਂ ਪੱਤਰਕਾਰ ਸਾਹਿਬਾਨ ਆਪ ਦੇਖੋ, ਆਹ ਦੇਖੋ ਮਣਾ ਮੂੰਹੀ ਮਿੱਟੀ, ਮੈਂ ਹੱਥ ਮਾਰ ਰਿਹਾ, ਕੋਈ ਸ਼ਰਮ ਨਹੀਂ ਆਉਂਦੀ। ਆਹ ਦੇਖਿਓ, ਮਿੱਟੀ ਜੰਮੀ ਪਈ ਹੈ, ਮਿੱਟੀ ਜੰਮ ਚੁੱਕੀ ਹੈ, ਬੂਟੇ ਉੱਗੇ ਪਏ ਨੇ। ਟੋਏ ਦੇਖੋ ਤੁਸੀਂ ਪੱਤਰਕਾਰ ਸਾਹਿਬਾਨ, ਟੋਏ ਦੇਖੋ, ਧਮਕ ਪੈ ਰਹੀ ਹੈ ਇੱਥੇ। ਦੇਖੋ ਕਿੱਡੀ ਵੱਡੀ ਪੱਧਰ ਤੇ ਟ੍ਰੈਫਿਕ ਆ ਰਿਹਾ। ਕੱਲ ਨੂੰ ਕੋਈ ਹਾਦਸਾ ਵਾਪਰਦਾ ਤਾਂ ਇਸ ਦਾ ਕੌਣ ਜ਼ਿੰਮੇਵਾਰ ਹੋਊਗਾ? ਸਾਡੀ ਸੰਸਥਾ ਦਾ ਇਹ ਮੁੱਢਲਾ ਫਰਜ਼ ਬਣਦਾ ਹੈ ਕਿ ਅਸੀਂ ਲੋਕਾਂ ਦੇ ਹੱਕਾਂ ਹਕੂਕਾਂ ਲਈ ਗੱਲਬਾਤ ਕਰਦੇ ਹਾਂ, ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਉਂਦੇ ਹਾਂ। ਪੱਤਰਕਾਰ ਸਾਹਿਬਾਨ ਇੱਧਰ ਆ ਜਾਓ ਤੁਸੀਂ। ਤੇ ਸਾਡੀ ਸੰਬੰਧਿਤ ਪ੍ਰਸ਼ਾਸਨ ਤੋਂ, ਸੰਬੰਧਿਤ ਮਹਿਕਮੇ ਦੇ ਮੰਤਰੀ ਸਾਹਿਬਾਨ ਤੋਂ, ਈਵਨ ਕਿ ਮੁੱਖ ਮੰਤਰੀ ਸਾਹਿਬਾਨ ਤੋਂ ਪੁਰਜ਼ੋਰ ਸ਼ਬਦਾਂ 'ਚ ਮੰਗ ਹੈ ਕਿ ਕਿਰਪਾ ਕਰਕੇ ਇਸ ਪੁਲ ਦਾ ਨਿਰਮਾਣ ਕਰਾਇਆ ਜਾਵੇ, ਕਿਉਂਕਿ ਅੱਗੇ ਹਾੜ੍ਹੀ ਦਾ ਸੀਜ਼ਨ ਆਉਣਾ ਹੈ। ਇਸ ਇਲਾਕੇ ਨਾਲ ਜਿੰਨੇ ਪਿੰਡਾਂ ਦੇ ਵਿੱਚ ਕਿਸਾਨਾਂ ਨੇ ਕਣਕ ਦੀ ਫਸਲ ਲੈ ਕੇ ਆਣੀ ਹੈ, ਉਹ ਇਸ ਪੁਲ ਦੇ ਮਾਧਿਅਮ ਰਾਹੀਂ ਇਹ ਲੈ ਕੇ ਆਣੀ ਹੈ। ਜਦੋਂ ਹਾੜ੍ਹੀ ਦਾ ਸੀਜ਼ਨ ਸ਼ੁਰੂ ਹੋਣਾ ਤਾਂ ਵੱਡੀ ਗਿਣਤੀ ਦੇ ਵਿੱਚ, ਵੱਡੀ ਤਾਦਾਦ ਦੇ ਵਿੱਚ ਟਰੱਕਾਂ ਦਾ ਵੀ ਲਾਂਘਾ ਹੋਣਾ। ਤੇ ਜਦੋਂ ਕੋਈ ਦਿਨ ਦਿਹਾੜੇ ਮਨਾਏ ਜਾਂਦੇ ਨੇ, ਸਮਰਾਲਾ, ਮਾਛੀਵਾੜਾ ਸਾਹਿਬ, ਖਮਾਣੋ, ਦੂਰੋਂ ਦੂਰੋਂ ਦੀ ਵਾਹਨ ਚਾਲਕ ਇਸ ਪੁਲ ਦੇ ਰਾਹੀਂ ਆ ਕੇ ਗੁਜ਼ਰਦੇ ਨੇ। ਇਸ ਲਈ ਸਾਨੂੰ ਲੋਕਾਂ ਦੀਆਂ ਮੁਸ਼ਕਲਾਂ, ਦੁੱਖ ਤਕਲੀਫਾਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ, ਅਣਗੌਲਿਆ ਨਹੀਂ ਕਰਨਾ ਚਾਹੀਦਾ। ਸਰਕਾਰ ਨੂੰ ਵੀ ਚਾਹੀਦਾ ਕਿ ਅਗਰ ਇਸ ਪੁਲ ਦੀ ਅਣਦੇਖੀ ਕੋਈ ਅਧਿਕਾਰੀ ਕਰ ਰਹੇ ਨੇ ਤਾਂ ਉਹਨਾਂ ਅਧਿਕਾਰੀਆਂ ਦੀ ਜਵਾਬਦੇਹੀ ਤੈਅ ਹੋਣੀ ਚਾਹੀਦੀ ਹੈ, ਕਿਉਂਕਿ ਇਸ ਪੁਲ ਦੇ ਮਾਧਿਅਮ ਰਾਹੀਂ ਕਿੰਨੇ ਅਧਿਕਾਰੀ ਰੋਜ਼ ਲੰਘਦੇ।
ਮੈਂ Ashwani Sharma, chairman voice of Khanna citizen, ਅੱਜ ਆਪਣੀ ਪੂਰੀ ਟੀਮ ਦੇ ਨਾਲ ਸਮਰਾਲਾ ਰੋਡ ਪੁਲ ਦੇ ਉੱਤੇ ਆਇਆ। ਪੁਲ ਦਾ ਇੰਨਾ ਬੁਰਾ ਹਾਲ ਹੈ, ਇੰਨੇ ਟੋਏ ਨੇ, ਜਿਹੜੇ ਇਹਨਾਂ ਦੇ ਆਪਣੇ ਚੈਨਲ ਵੀ ਹੈ ਉਹ ਵੀ ਬਹੁਤ ਧਮਕ ਦਿੰਦੇ ਆ। ਈਵਨ ਕਿ ਗੱਡੀਆਂ ਦੇ ਤਾਂ ਛੱਡੋ ਤੁਸੀਂ, ਜੇ ਇੱਕ ਸਕੂਟਰ ਵੀ ਲੰਘਦਾ ਤਾਂ ਉਹਦੇ ਨਾਲ ਵੀ ਹਿਲਦਾ। ਸਾਡੀ ਪ੍ਰਸ਼ਾਸਨ ਅੱਗੇ ਇਹ ਮੰਗ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ, ਕਿਉਂਕਿ ਅੱਗੇ ਹਾੜ੍ਹੀ ਦਾ ਸੀਜ਼ਨ ਆ ਰਿਹਾ, ਕਿਸਾਨਾਂ ਨੇ ਪਿੰਡਾਂ ਤੋਂ ਲੈ ਕੇ ਆਪਣੀ ਫਸਲ ਲੈ ਕੇ ਮੰਡੀ ਜਾਣਾ। ਅੱਜ ਟੋਏ ਐਡੇ ਵੱਡੇ ਵੱਡੇ ਹੈ, ਕੋਈ ਵੀ ਹਾਦਸਾ ਵਾਪਰ ਸਕਦਾ। ਇਹਨੂੰ ਮੱਦੇਨਜ਼ਰ ਰੱਖਦੇ ਹੋਏ ਛੇਤੀ ਤੋਂ ਛੇਤੀ ਇਹ ਕੰਮ ਕਰਵਾਇਆ ਜਾਵੇ ਤਾਂ ਕਿ ਪਬਲਿਕ ਨੂੰ ਸਹੂਲਤ ਮਿਲ ਸਕੇ।
ਜਿਵੇਂ ਕਿ ਤੁਹਾਨੂੰ ਅਸ਼ਵਨੀ ਸ਼ਰਮਾ ਜੀ ਨੇ ਦੱਸਿਆ, ਖੱਡਿਆਂ ਦੇ ਇਲਾਵਾ ਜੇ ਅਸੀਂ ਦੇਖਿਆ ਜਾਵੇ ਇੱਥੇ ਕੂੜੇ ਦੇ ਢੇਰ ਵੀ ਬਹੁਤ ਨੇ। ਕਾਫੀ ਜਗ੍ਹਾ ਤੇ ਬਹੁਤ ਕੂੜੇ ਢੇਰ ਬਣੇ ਪਏ ਨੇ ਤੇ ਲਾਈਟਾਂ ਵੀ ਇੱਕ ਦੋ ਹੀ ਜਗਦੀਆਂ ਨੇ, ਬਾਕੀ ਸਾਰੀਆਂ ਲਾਈਟਾਂ ਉਹ ਚੱਲ ਨਹੀਂ ਰਹੀਆਂ। ਰਾਤ ਨੂੰ ਹਨੇਰਾ ਹੋਣ ਦੇ ਕਾਰਨ ਇੱਥੇ ਕੁਝ ਵੀ ਹਾ- ਹਾਦਸਾ ਵਾਪਰ ਸਕਦਾ। ਸੋ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ ਤਾਂ ਕਿ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਸਕੇ। Thank you.
ਮੈਂ ਡਾਕਟਰ ਰਾਹੁਲ ਸ਼ੁਕਲਾ ਜੀ, project incharge voice of Khanna ਜੀ। ਮੈਂ ਤੁਸੀਂ ਦੇਖ ਹੀ ਰਹੇ ਹੋ ਜਿਵੇਂ ਕਿ ਦ- ਦੱਸਿਆ ਸਾਰਿਆਂ ਨੇ, ਸਾਡੇ ਮੈਂਬਰ ਨੇ, ਵੀ ਕੀ ਹਾਲਾਤ ਨੇ ਆਪਣੇ ਜਿਹੜੀ ਸਾਡੀ ਸਮਰਾਲਾ ਰੋਡ ਹੈਗੀ ਆ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਮਰਾਲਾ ਰੋਡ ਹੈਗੀ ਸਾਡੀ, ਇਹ ਜੀ ਐਂਡ ਕੇ ਨਾਲ ਕਨੈਕਟਡ ਹੈਗੀ ਹੈ ਜੀ। ਆਪਣੇ ਜੇ ਕਿਸੇ ਨੇ ਵੈਸ਼ਨੋ ਦੇਵੀ ਜਾਣਾ, ਜਿਹੜਾ ਕਿ ਸਾਡਾ ਤੀਰਥ, ਬਹੁਤ ਬੜਾ ਤੀਰਥ ਹੈ ਹਿੰਦੂਆਂ ਦਾ ਇੱਕ। ਦੂਜੇ ਨੰਬਰ ਤੇ ਚਮਕੌਰ ਸਾਹਿਬ, ਅਨੰਦਪੁਰ ਸਾਹਿਬ ਜਾਣਾ, ਉਹਨਾਂ ਵਾਸਤੇ ਵੀ ਇਹ ਰੋਡ ਮੇਨ ਯੂਜ਼ ਹੁੰਦੀ ਹੈ ਜੀ। ਰੋਡ ਦਾ ਇੰਨਾ ਬੁਰਾ ਹਾਲ ਆ ਜੀ, ਆਪਾਂ ਕੁਝ ਕਹਿ ਨਹੀਂ ਸਕਦੇ ਜੀ। ਇੰਨੇ ਬੜੇ ਬੜੇ ਖੱਡੇ ਨੇ ਇਹਦੇ 'ਚ, ਸਫਾਈ ਦਾ ਜਰਾ ਵੀ ਹੈ ਨਹੀਂ, ਲਾਈਟਿੰਗ ਦਾ ਪ੍ਰਬੰਧ ਹੈ ਨਹੀਂਗਾ। ਇਹਦੇ ਲਈ ਅਸੀਂ ਅ, ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਵੀ ਇਹ ਰੋਡ ਵੱਲ ਧਿਆਨ ਦਿੱਤਾ ਜਾਵੇ, ਰਿਪੇਅਰ ਕਰਾਈ ਜਾਵੇ, ਜਲਦੀ ਤੋਂ ਜਲਦੀ ਜਲਦੀ ਰਿਪੇਅਰ ਵਗੈਰਾ ਕਰਾਈ ਜਾਵੇ। ਧੰਨਵਾਦ।
ਜੀ, ਪੁਲ ਦੇ ਬਾਰੇ ਤੁਸੀਂ ਕੀ ਕਹਿਣਾ?
ਪੁਲ ਦਾ ਬਹੁਤ ਬੁਰਾ ਹਾਲ ਆ ਜੀ। ਅਸੀਂ ਸਾਡੀਆਂ ਗੱਡੀਆਂ ਤਾਂ ਪਹਿਲਾਂ ਹੀ ਕਿਸ਼ਤਾਂ ਤੇ ਨੇ ਜੀ। ਕੱਲ੍ਹ ਇਸ ਮੁੰਡੇ ਦਾ ਜੀ ਗੱਡੀ ਇੱਥੇ ਪੁਲ ਦੇ ਕਾਰਨ ਜੀ ਉਹਦਾ ਚਿਮਟਾ ਟੁੱਟ ਗਿਆ ਜੀ। ਹੁਣ ਉਹ ਗਰੀਬ ਬੰਦਾ, ਉਹਦੀ ਕਿਸ਼ਤ ਤੇ ਗੱਡੀ ਆ ਜੀ। ਇਹਦਾ ਇੰਨਾ ਬੁਰਾ ਹਾਲ ਆ ਜੀ, ਨਾ ਰਾਤ ਨੂੰ ਲਾਈਟਾਂ ਚੱਲਦੀਆਂ ਨੇ ਜੀ। ਬਹੁਤ ਪਰੇਸ਼ਾਨ ਆ ਜੀ। ਤੇ ਸੜਕਾਂ ਦਾ ਬਹੁਤ ਇੰਨਾ ਜ਼ਿਆਦਾ ਬੁਰਾ ਹਾਲ ਆ, ਬਹੁਤ ਜ਼ਿਆਦਾ।
ਜਗ੍ਹਾ ਜਗ੍ਹਾ ਤੇ
ਇੰਨੇ ਟੋਏ ਆ ਨੇ ਜੀ। ਕੱਲ੍ਹ ਇੱਕ ਮੁੰਡੇ ਦੀ ਗੱਡੀ ਇੱਥੋਂ ਪਲਟਣ ਤੋਂ ਬਚ ਗਈ ਜੀ, ਛੋਟੀ ਗੱਡੀ। ਨਾ ਲਾਈਟਾਂ ਚੱਲਦੀਆਂ ਜੀ ਰਾਤ ਨੂੰ।
ਗੱਡੀਆਂ ਦਾ ਬਹੁਤ ਨੁਕਸਾਨ ਹੋ ਰਿਹਾ ਜੀ।
ਬਹੁਤ ਨੁਕਸਾਨ ਹੁੰਦਾ ਜੀ ਗੱਡੀਆਂ ਦਾ।
ਕਰਕੇ ਸਫਾਈ ਵੀ ਨਹੀਂ ਹੁੰਦੀ ਹੈਗੀ ਪੁਲ ਦੇ ਉੱਪਰ ਤੇ ਸਾਰੀ ਦੇ ਲੋਕ ਸੜਕ ਦਾ ਬਹੁਤ ਬੁਰਾ ਹੈ।
ਦੇਖੋ ਜੀ ਪ੍ਰਧਾਨ ਜੀ, ਬੇਨਤੀ ਹੈ ਕਿ ਸਵੇਰੇ ਸਭ ਦੇ ਬਜ਼ੁਰਗ, ਨਿਆਣੇ ਸਿਆਣੇ ਇੱਥੋਂ ਲੰਘਦੇ ਆ, ਸਕੂਲ ਜਾਂਦੇ ਆ। ਪੁਲ ਇੰਨਾ ਟੁੱਟ ਗਿਆ ਜਿਹਦੇ ਨਾਲ ਐਕਸੀਡੈਂਟ ਹੋਣ ਦਾ ਪੂਰਾ ਖਤਰਾ ਹੈ। ਕਿਸੇ ਦੇ ਜਵਾਕ ਦੀ ਜਾਨ ਚਲ ਜੂ, ਬਜ਼ੁਰਗ ਮਰ ਜੂ, ਦੁਬਾਰਾ ਵਾਪਸ ਨਹੀਂ ਆਉਣਾ। ਬੇਨਤੀ ਹੈ ਕਿ ਪੁਲ ਦੀ ਮੁਰੰਮਤ ਕੀਤੀ ਜਾਵੇ ਜਲਦੀ ਤੋਂ ਜਲਦੀ।